ਨਾਮ ਮਨੀ, ਆਪਾਂ ਸੇਵਾ ਕਰਦੇ ਹਾਂ ਸ਼ਨੀ ਮਹਾਰਾਜ ਦੇ ਮੰਦਿਰ ਘੰਟਾ ਘਰ ਚੌਂਕ, ਸੇਵਾਦਾਰ ਹਾਂ। ਆਪਾਂ ਤੁਹਾਡੇ ਰਾਹੀਂ ਆਪਣੇ ਸ਼ਹਿਰ ਦੀ ਸਮੁੱਚੀ ਜਨਤਾ ਨੂੰ ਇੱਕ ਨਿਰਦੇਸ਼ ਦੇਣਾ ਚਾਹੁੰਦੇ ਹਾਂ। ਸ਼ਨੀ ਮਹਾਰਾਜ ਦੀ ਜਿਹੜੀ ਸ਼ੋਭਾ ਯਾਤਰਾ ਹੈ, 23 ਤਰੀਕ ਦਿਨ ਸ਼ੁੱਕਰਵਾਰ ਬੜੇ ਧੂਮਧਾਮ ਦੇ ਨਾਲ ਆਪਾਂ ਸ਼ਨੀ ਮਹਾਰਾਜ ਦੇ ਮੰਦਿਰ ਘੰਟਾ ਘਰ ਚੌਂਕ ਤੋਂ ਆਰੰਭ ਕਰਾਂਗੇ। ਜਗ੍ਹਾ ਦਾ ਜਿਹੜਾ ਰੂਟ ਹੋਏਗਾ, ਇੱਥੋਂ ਸਿੱਧਾ ਜਲਿਆਂਵਾਲਾ ਬਾਗ, ਜਲਿਆਂਵਾਲਾ ਬਾਗ ਤੋਂ ਆਪਣਾ ਜਲੇਬੀਆਂ ਵਾਲਾ ਚੌਂਕ, ਕਰਮੋ ਡਿਉਰੀ, ਗੁਰੂ ਬਾਜ਼ਾਰ, ਸ਼ਕਤੀ ਨਗਰ, ਉੱਧਰੋਂ ਹੁੰਦਿਆਂ ਹੋਇਆਂ ਆਪਾਂ ਵਾਪਸੀ ਮੰਦਿਰ ਦੇ ਵਿੱਚ ਆਵਾਂਗੇ। ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਨਿਰਦੇਸ਼ ਆਪਾਂ ਮਹਾਰਾਜ ਦੀ ਸ਼ੋਭਾ ਯਾਤਰਾ ਦੇ ਵਿੱਚ ਆਮੰਤਰਿਤ ਕਰਦੇ ਹਾਂ ਤੇ ਸਾਰੇ ਸ਼ਹਿਰ ਵਾਸੀ ਮਹਾਰਾਜ ਦੀ ਸ਼ੋਭਾ ਯਾਤਰਾ ਵਿੱਚ ਆ ਕੇ ਮਹਾਰਾਜ ਦੀ ਦੀਦਾਰ ਕਰਨ ਦਰਸ਼ਨਾਂ ਦੇ ਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਹਰ ਸਾਲ ਸਾਡੇ ਮੇਨ ਮਹੰਤ ਤਰਲੋਕੀ ਨਾਥ ਜੀ ਹੈ ਮੰਦਿਰ ਦੇ, ਇਹਨਾਂ ਦੀ ਦਿਸ਼ਾ ਨਿਰਦੇਸ਼ ਦੇ ਹਿਸਾਬ ਦੇ ਨਾਲ ਮਹਾਰਾਜ ਦਾ ਪ੍ਰੋਗਰਾਮ ਕਰਾਇਆ ਜਾਂਦਾ ਤੇ ਮਹਾਰਾਜ ਆਪ ਆ ਕੇ ਸਾਕਸ਼ਾਤ ਚਮਤਕਾਰ ਵੀ ਦਿਖਾਉਂਦੇ ਨੇ ਤੇ ਬੱਚਿਆਂ ਨੂੰ ਆਸ਼ੀਰਵਾਦ ਵੀ ਦੇ ਕੇ ਜਾਂਦੇ ਨੇ। ਇਸ ਵਾਰ ਯਾਤਰਾ ਦੇ ਵਿੱਚ ਆਪਾਂ ਕਿਸੇ ਵੀ ਦੇਹਧਾਰੀ ਬੰਦੇ ਨੂੰ ਮਹਾਰਾਜ ਦਾ ਰੂਪ ਨਹੀਂ ਦੇ ਰਹੇ। ਸਾਰੇ ਜਿਹੜੇ ਸਰੂਪ ਬਣਾਏ ਜਾਣਗੇ, ਜਿਸ ਤਰ੍ਹਾਂ ਦਰਬਾਰ ਦੇ ਵਿੱਚ ਦਰਸ਼ਨ ਹੁੰਦੇ, ਚਿੰਤਪੁਰਨੀ ਮਾਤਾ ਜੀ ਦੇ ਦਰਬਾਰ ਚਿੰਤਪੁਰਨੀ ਮਹਾਰਾਜ ਦੇ ਪਿੰਡੀ ਦੇ ਦਰਸ਼ਨ ਹੁੰਦੇ ਆ, ਆਪਾਂ ਪਿੰਡੀ ਰੂਪ ਦੇ ਸਰੂਪ ਦੇ ਸਭ ਜਨਤਾ ਨੂੰ ਦਰਸ਼ਨ ਕਰਾਵਾਂਗੇ। ਇਸ ਤਰ੍ਹਾਂ ਹੀ ਵੈਸ਼ਨੋ ਮਾਤਾ ਜੀ ਦੇ ਦਰਸ਼ਨ ਹੋਣਗੇ, ਖਾਟੂ ਸ਼ਾਮ ਜੀ ਦੇ ਦਰਸ਼ਨ ਹੋਣਗੇ, ਮਹਾਕਾਲ ਜੀ ਦਾ ਇੱਕ ਸਰੂਪ ਦੇ ਦਰਸ਼ਨ ਹੋਣਗੇ, ਆਪਣਾ ਇਸੇ ਤਰ੍ਹਾਂ ਹੀ ਜਿਹੜੇ ਦਰਸ਼ਨ ਮਹਾਰਾਜ ਦੇ ਹੈਗੇ ਆ ਸਾਰੇ ਕਰਾਏ ਜਾਣਗੇ ਸ਼ੋਭਾ ਯਾਤਰਾ ਦੇ ਵਿੱਚ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਸਾਰੇ ਸ਼ੋਭਾ ਯਾਤਰਾ ਦੇ ਵਿੱਚ ਸਹਿਯੋਗ ਕਰਨ, ਸ਼ੋਭਾ ਯਾਤਰਾ ਦੇ ਵਿੱਚ ਦਰਸ਼ਨ ਕਰਨ ਮਹਾਰਾਜ ਦੇ ਜਿਹੜੀ ਇਹ ਸਰੂਪ ਬਣੇ ਹੋਣਗੇ ਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ।
30 तारीख शुक्रवार को शोभा यात्रा निकलेगी और 26 तारीख को जन्मदिन मनाया जाएगा सोमवार को। मैं शहरवासियों से, अमृतसर वासियों से यही कहता हूँ कि ज़्यादा से ज़्यादा परिवार सहित पहुँचकर शनि जन्मदिन की शोभा बढ़ाए।
ਜੈ ਮਾਤਾ ਦੀ, ਜੈ shanidevmaharaj। ਮੈਂ ਤੁਹਾਡਾ ਆਪ ਸਭ ਦਾ ਲਵਿਸ਼ ਲਵ ਔਰ ਮੇਰੇ ਵੱਲੋਂ, ਮਨੀ ਭਾਜੀ ਵੱਲੋਂ ਔਰ ਬਾਬਾ ਜੀ ਦੇ ਸਾਰੇ ਸੇਵਾਦਾਰਾਂ ਵੱਲੋਂ ਬਾਬਾ ਜੀ ਦੇ ਜਨਮ ਉਤਸਵ ਦੀਆਂ ਬਹੁਤ ਸਾਰੀਆਂ ਵਧਾਈਆਂ, ਜੋ ਕਿ 26 ਮਈ ਨੂੰ ਜੋ ਤੁਸੀਂ ਮੰਦਿਰ ਦੇਖ ਰਹੇ ਆ ਇਸ ਵਿੱਚ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਏਗਾ ਔਰ ਅਸੀਂ ਹਾਜ਼ਰੀਆਂ ਭਰਾਂਗੇ। ਔਰ 23 ਮਈ ਨੂੰ ਬਾਬਾ ਜੀ ਦੀ ਸ਼ੋਭਾ ਯਾਤਰਾ, ਭਵਯ ਸ਼ੋਭਾ ਯਾਤਰਾ ਜੋ ਪੂਰੇ ਸ਼ਹਿਰ ਵਿੱਚ ਨਿਕਾਲੀ ਜਾਏਗੀ ਔਰ ਉਸ ਦੀਆਂ ਵੀ ਬਹੁਤ ਸਾਰੀਆਂ ਵਧਾਈਆਂ, ਬਹੁਤ ਸਾਰੀਆਂ ਮੁਬਾਰਕਾਂ। ਭਗਤਾਂ ਨੂੰ ਮੈਸੇਜ ਇਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਸ ਵਿੱਚ ਆਓ, ਬਾਬਾ ਜੀ ਦੇ ਦਰਸ਼ਨ ਕਰੋ, ਮਾਤਾ ਚਿੰਤਪੁਰਨੀ ਦੇ ਔਰ ਬਾਲਾਜੀ ਮਹਾਰਾਜ ਦੇ ਦਰਸ਼ਨ ਤੁਹਾਨੂੰ ਇਸ ਵਿੱਚ ਹੋਣਗੇ ਔਰ ਤੁਸੀਂ ਜ਼ਰੂਰ ਆਓ ਔਰ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ ਜੈ shanidevmaharaj।